ਦੋਸਤੋ, ਜੇਕਰ ਤੁਹਾਡੇ ਨਾਮ ਦੇ ਉੱਪਰ ਜਾਂ ਤੁਹਾਡੇ ਕਿਸੇ ਵੀ ਪਰਿਵਾਰਕ ਮੈਂਬਰ, ਤੁਹਾਡੇ ਮਾਤਾ-ਪਿਤਾ ਦੇ ਨਾਮ ਦੇ ਉੱਪਰ ਕੋਈ ਵੀ ਪਲਾਟ ਜਾਂ ਹੋਰ ਪ੍ਰਾਪਰਟੀ ਹੈਗੀ ਹੈ, ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਅੱਜ ਮੇਰੇ ਖੁਦ ਦੇ ਨਾਲ ਬੀਤੀ ਹੋਈ ਇੱਕ ਕਹਾਣੀ ਦੱਸਾਂਗਾ ਕਿ ਕਿਸ ਤਰ੍ਹਾਂ ਮੈਂ ਪ੍ਰਾਪਰਟੀ ਦੇ ਨਾਲ ਸੰਬੰਧਿਤ, ਆਪਣੇ ਪਲਾਟ ਦੇ ਨਾਲ ਸੰਬੰਧਿਤ ਵਿਵਾਦ ਦੇ ਵਿੱਚ ਫਸ ਗਿਆ ਸੀ। ਅਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਕਿਸੇ ਵੀ ਪ੍ਰਾਪਰਟੀ ਜਾਂ ਪਲਾਟ ਦੇ ਵਿਵਾਦ ਦੇ ਵਿੱਚ ਤੁਸੀਂ ਨਾ ਫਸੋ, ਤਾਂ ਫਿਰ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਲਗਭਗ 15 ਸਾਲ ਪੁਰਾਣੀ ਗੱਲ ਹੈ, ਮੈਂ ਇੱਕ ਪਲਾਟ ਲਿੱਤਾ ਸੀ ਅਤੇ ਉਸ ਪਲਾਟ ਨੂੰ ਲੈਣ ਤੋਂ ਬਾਅਦ ਉਸ ਪਲਾਟ ਦੇ ਉੱਪਰ ਮੈਂ ਬੈਂਕ ਦੇ ਵਿੱਚੋਂ ਲੋਨ ਵੀ ਕਰਾਇਆ ਅਤੇ ਆਪਣੇ ਕੋਲੋਂ ਕੁਝ ਪੈਸੇ ਪਾ ਕੇ ਆਪਣਾ ਮਕਾਨ ਬਣਾ ਲਿਆ ਸੀ। ਅਤੇ 12-13 ਸਾਲ ਬੀਤ ਗਏ ਅਤੇ ਉਸ ਤੋਂ ਬਾਅਦ ਮੈਨੂੰ ਆਪਣੇ ਉਸੇ ਪਲਾਟ ਦੀ ਫ਼ਰਦ ਕਢਵਾਉਣ ਦੀ ਲੋੜ ਪੈ ਗਈ। ਮੈਂ ਸੁਵਿਧਾ ਕੇਂਦਰ ਦੇ ਵਿੱਚ ਗਿਆ ਤੇ ਫ਼ਰਦ ਸੈਂਟਰ ਦੇ ਉੱਪਰ ਜਾ ਕੇ ਆਪਣਾ ਨਾਮ ਦੱਸ ਕੇ, ਆਪਣਾ ਮੁਹੱਲਾ ਦੱਸ ਕੇ, ਆਪਣਾ ਸ਼ਹਿਰ ਦੱਸ ਕੇ ਆਪਣੀ ਫ਼ਰਦ ਕਢਵਾਉਣ ਲੱਗਿਆ, ਤਾਂ ਮੈਨੂੰ ਪਤਾ ਲੱਗਿਆ ਕਿ ਉਸ ਥਾਂ ਦੇ ਉੱਪਰ ਮੇਰੇ ਨਾਮ ਦੇ ਉੱਪਰ ਕੋਈ ਰਿਕਾਰਡ ਮਾਲ ਮਹਿਕਮੇ ਦੇ ਕੋਲ ਬੋਲਦਾ ਹੀ ਨਹੀਂ। ਮਤਲਬ ਕਿ ਮੇਰੇ ਨਾਮ ਦੇ ਉੱਪਰ ਉਸ ਥਾਂ ਦੇ ਵਿੱਚ ਕੋਈ ਪ੍ਰਾਪਰਟੀ ਜਾਂ ਪਲਾਟ ਹੈ ਹੀ ਨਹੀਂ। ਤਾਂ ਫਿਰ ਉਸ ਤੋਂ ਬਾਅਦ ਮੈਂ ਆਪਣੇ ਇਲਾਕੇ ਦੇ ਨਾਲ ਸੰਬੰਧਿਤ ਪਟਵਾਰੀ ਦੇ ਕੋਲ ਗਿਆ ਅਤੇ ਆਪਣੇ ਪਟਵਾਰੀ ਨੂੰ ਆਪਣਾ ਪੁਰਾਣਾ ਰਿਕਾਰਡ ਦਿਖਾਇਆ ਕਿ ਆਹ ਦੇਖੋ ਜੀ, ਆਹ ਪਲਾਟ ਮੇਰੇ ਨਾਮ ਦੇ ਉੱਪਰ ਸੀਗਾ, ਪਰੰਤੂ ਹੁਣ ਰਿਕਾਰਡ ਦੇ ਵਿੱਚ ਇਹ ਮੇਰੇ ਨਾਮ ਦੇ ਉੱਪਰ ਨਹੀਂ ਬੋਲ ਰਿਹਾ। ਤਾਂ ਫਿਰ ਪਟਵਾਰੀ ਨੇ ਮੈਨੂੰ ਦੱਸਿਆ ਕਿ ਇਹ ਫ਼ਰਦ ਬਦਲ ਦਾ ਕੇਸ ਹੈਗਾ, ਤੁਹਾਨੂੰ ਇੱਕ ਅਰਜ਼ੀ ਦੇਣੀ ਪਵੇਗੀ ਅਤੇ ਕਲੈਰੀਕਲ ਮਿਸਟੇਕ ਹੈਗੀ ਆ ਇਹ, ਇਸ ਨੂੰ ਵਿਭਾਗ ਦਰੁਸਤ ਕਰ ਦੇਵੇਗਾ। ਤਾਂ ਉਸ ਤੋਂ ਬਾਅਦ ਮੈਂ ਸੰਬੰਧਿਤ ਵਿਭਾਗ ਨੂੰ ਅਰਜ਼ੀ ਦਿੰਦਾ ਅਤੇ ਲਗਭਗ ਮਹੀਨਾ ਡੇਢ ਮਹੀਨੇ ਦਾ ਸਮਾਂ ਲੰਘ ਜਾਂਦਾ ਤੇ ਉਸ ਤੋਂ ਬਾਅਦ ਦਰੁਸਤੀ ਹੋ ਜਾਂਦੀ ਕਾਗਜ਼ਾਂ ਦੇ ਵਿੱਚ ਅਤੇ ਮੇਰਾ ਫਿਰ ਉਹੀ ਪਲਾਟ ਮੇਰੇ ਨਾਮ ਦੇ ਉੱਪਰ ਬੋਲਣ ਲੱਗ ਜਾਂਦਾ ਹੈ। ਤਾਂ ਫਿਰ ਦੋਸਤੋ, ਇਸ ਦੇ ਨਾਲ ਮੇਰਾ ਸਮਾਂ ਤਾਂ ਖਰਾਬ ਹੋਇਆ ਹੀ ਹੈ, ਨਾਲ ਦੀ ਨਾਲ ਬਿਨਾਂ ਵਜ੍ਹਾ ਤੋਂ ਮੈਨੂੰ ਟੈਨਸ਼ਨ ਵੀ ਮੁੱਲ ਲੈਣੀ ਪਈ। ਤਾਂ ਫਿਰ ਸਮੇਂ-ਸਮੇਂ ਦੇ ਉੱਪਰ ਤੁਹਾਨੂੰ ਆਪਣੀ ਫ਼ਰਦ ਕਢਵਾ ਲੈਣੀ ਚਾਹੀਦੀ ਹੈ ਅਤੇ ਕਢਵਾ ਕੇ ਆਪਣੀ ਪ੍ਰਾਪਰਟੀ ਨੂੰ ਚੈੱਕ ਕਰ ਲੈਣਾ ਚਾਹੀਦਾ ਹੈ, ਕਿਉਂਕਿ ਵਿਭਾਗ ਦੇ ਵੱਲੋਂ ਜਦੋਂ ਜਮ੍ਹਾਂਬੰਦੀਆਂ ਦੀ ਅਪਡੇਸ਼ਨ ਕੀਤੀ ਜਾਂਦੀ ਹੈ ਤਾਂ ਉਸ ਵੇਲੇ ਕਈ ਵਾਰ ਕਲੈਰੀਕਲ ਮਿਸਟੇਕ ਜਾਂ ਫਿਰ ਹੋਰ ਕਿਸੇ ਵੀ ਕਾਰਨ ਦੇ ਕਰਕੇ ਜੇਕਰ ਤੁਹਾਡਾ ਰਿਕਾਰਡ ਅਪਡੇਟ ਹੋਣ ਤੋਂ ਰਹਿ ਗਿਆ, ਤਾਂ ਉਸ ਦੀ ਤੁਸੀਂ ਦਰੁਸਤੀ ਕਰਵਾ ਸਕਦੇ ਹੋ। ਦੋਸਤੋ, ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਹੁਣ ਪਹਿਲਾਂ ਅਸੀਂ ਫ਼ਰਦ ਕਢਵਾਉਣ ਦੇ ਲਈ ਪਟਵਾਰੀਆਂ ਦੇ ਕੋਲ ਜਾਂਦੇ ਸੀ ਅਤੇ ਉਸ ਤੋਂ ਬਾਅਦ ਫਿਰ ਸੁਵਿਧਾ ਕੇਂਦਰ ਦੇ ਵਿੱਚ ਫ਼ਰਦ ਕੇਂਦਰਾਂ ਦੇ ਉੱਪਰ ਜਾ ਕੇ ਅਸੀਂ ਫ਼ਰਦ ਕਢਵਾਉਣ ਲੱਗ ਪਏ ਹਾਂ। ਪਰੰਤੂ ਹੁਣ ਪੰਜਾਬ ਸਰਕਾਰ ਦੇ ਵੱਲੋਂ easy jamabandi ਪੋਰਟਲ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਤੁਸੀਂ ਘਰ ਬੈਠੇ ਮੁਫਤ ਦੇ ਵਿੱਚ ਕਿਸੇ ਵੀ ਵੇਲੇ ਆਪਣੀ ਕਿਸੇ ਵੀ ਪ੍ਰਾਪਰਟੀ ਦੀ ਫ਼ਰਦ ਕਢਵਾ ਕੇ ਚੈੱਕ ਕਰ ਸਕਦੇ ਹੋ ਅਤੇ ਇਸ ਪੋਰਟਲ ਦੇ ਉੱਪਰ ਹੋਰ ਵੀ ਤੁਹਾਨੂੰ ਕਈ ਸਾਰੀਆਂ ਸਹੂਲਤਾਂ ਮਿਲਣਗੀਆਂ। ਅੱਗੇ ਚੱਲ ਕੇ ਮੈਂ ਤੁਹਾਨੂੰ ਇਸ ਪੋਰਟਲ ਦੇ ਉੱਪਰ ਕਿਸ ਤਰ੍ਹਾਂ ਤੁਸੀਂ ਆਪਣੀ ਫ਼ਰਦ ਕਢਵਾਉਣੀ ਹੈ, ਉਹ ਵੀ ਦੱਸਾਂਗਾ। ਪਹਿਲਾਂ ਇੱਕ ਵਾਰੀ ਸਰਕਾਰ ਦੇ ਵੱਲੋਂ ਦਿੱਤੇ ਗਏ ਇਸ਼ਤਿਹਾਰਾਂ ਦੇ ਉੱਪਰ ਨਜ਼ਰ ਮਾਰ ਲਓ। ਇਸ ਦੇ ਉੱਪਰ ਲਿਖਿਆ ਹੋਇਆ, ਇਜ਼ੀ ਜਮਾਂਬੰਦੀ, ਨਾ ਦੇਰੀ ਨਾ ਭ੍ਰਿਸ਼ਟਾਚਾਰ, ਪਟਵਾਰੀ ਅਤੇ ਤਹਿਸੀਲਦਾਰ ਦੇ ਦਫ਼ਤਰਾਂ ਦੇ ਚੱਕਰਾਂ ਤੋਂ ਹੁਣ ਮਿਲੀ ਆਜ਼ਾਦੀ। ਤਾਂ ਸਰਕਾਰ ਦੇ ਵੱਲੋਂ ਦੱਸਿਆ ਗਿਆ ਕਿ easyjamabandi.punjab.government.in ਨਾਮ ਦਾ ਇਹ ਵੈਬਸਾਈਟ ਹੈਗੀ, ਪੋਰਟਲ ਹੈਗਾ।
ਤਾਂ ਫਿਰ ਇਸ ਦੇ ਵਿੱਚ ਤੁਹਾਨੂੰ ਕਿਹੜੀ ਕਿਹੜੀ ਸਹੂਲਤ ਮਿਲ ਰਹੀ ਹੈ, ਇੱਕ ਵਾਰੀ ਆਪਾਂ ਨਜ਼ਰ ਮਾਰ ਲੈਂਦੇ ਹਾਂ। ਕਹਿੰਦੇ ਕਿ ਆਨਲਾਈਨ ਇੰਤਕਾਲ 30 ਦਿਨ ਦੇ ਅੰਦਰ ਅੰਦਰ ਕਰਵਾਇਆ ਜਾ ਸਕਦਾ ਹੈ। ਆਨਲਾਈਨ ਰਪਟ ਐਂਟਰੀਆਂ ਹੋ ਜਾਣਗੀਆਂ। farad ਬਦਰ ਆਸਾਨ ਕੀਤੀ ਗਈ ਹੈ। WhatsApp ਤੇ ਜਮਾਂਬੰਦੀ, ਤੁਸੀਂ WhatsApp ਦੇ ਉੱਪਰ ਹੀ ਆਪਣੀ farad ਕਢਵਾ ਸਕਦੇ ਹੋ। ਲੈਂਡ ਅਲਰਟ ਸਬਸਕ੍ਰਿਪਸ਼ਨ ਸੇਵਾ ਵੀ ਤੁਹਾਨੂੰ ਇਸ ਪੋਰਟਲ ਦੇ ਉੱਪਰ ਜਾ ਕੇ ਮਿਲ ਜਾਵੇਗੀ। ਜੇਕਰ ਤੁਸੀਂ ਇਸ ਪੋਰਟਲ ਦੇ ਉੱਪਰ ਜਾ ਕੇ ਸਬਸਕ੍ਰਾਈਬ ਕਰ ਲੈਂਦੇ ਹੋ, ਤਾਂ ਜਦੋਂ ਵੀ ਤੁਹਾਡੀ ਖੇਵਟ ਵਿੱਚ ਕੋਈ ਵੀ ਬਦਲਾਅ ਪ੍ਰਸਤਾਵਿਤ ਹੋਵੇਗਾ, ਤਾਂ ਤੁਹਾਨੂੰ ਤੁਰੰਤ ਸੂਚਨਾ ਤੁਹਾਡੇ ਮੋਬਾਈਲ ਦੇ ਉੱਪਰ ਮਿਲ ਜਾਵੇਗੀ। ਤਾਂ ਇਹ ਤਾਂ ਅਸੀਂ ਇਸ਼ਤਿਹਾਰ ਦੇ ਵਿੱਚ ਦੱਸਿਆ ਹੋਇਆ ਕਿ ਤੁਹਾਨੂੰ ਕਿਹੜੀ ਕਿਹੜੀ ਸਹੂਲਤਾਂ ਮਿਲ ਜਾਣਗੀਆਂ। ਤਾਂ ਆਓ ਫਿਰ ਮੈਂ ਤੁਹਾਨੂੰ ਮੋਬਾਈਲ ਦੀ ਸਕਰੀਨ ਦੇ ਉੱਪਰ ਜਾ ਕੇ ਦੱਸਦਾ ਹੁਣ ਕਿ ਕਿਸ ਤਰ੍ਹਾਂ ਤੁਸੀਂ ਇਸ ਪੋਰਟਲ ਦੇ ਵਿੱਚ ਜਾਣਾ ਅਤੇ ਕਿਸ ਤਰ੍ਹਾਂ ਆਪਣੀ ਫ਼ਰਦ ਬਿਨਾਂ ਕਿਸੇ ਖਰਚੇ ਤੋਂ ਆਪਣੇ ਹੀ ਮੋਬਾਈਲ ਦੇ ਵਿੱਚ ਆਪਣੇ ਘਰ ਬੈਠਿਆਂ ਹੀ ਤੁਸੀਂ ਕੱਢ ਸਕਦੇ ਹੋ। ਤਾਂ ਫਿਰ ਇਸ ਦੇ ਲਈ ਦੋਸਤੋ, ਅਸੀਂ ਕ੍ਰੋਮ ਬਰਾਊਜ਼ਰ ਦੇ ਵਿੱਚ ਜਾ ਕੇ easy jamabandi ਸਰਚ ਕਰਾਂਗੇ ਅਤੇ easy jamabandi ਪੋਰਟਲ ਆ ਜਾਵੇਗਾ। ਅਸੀਂ ਉਸ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਤੁਸੀਂ ਇੱਥੇ ਦੇਖੋ, Punjab land record ਲਿਖਿਆ ਹੋਇਆ ਹੈ। ਇਹ ਲਿਖਿਆ ਹੋਇਆ jamabandi.punjab.government.in। ਆਪਾਂ ਹੁਣ ਇਸ ਦੇ ਉੱਪਰ ਚਲੇ ਜਾਣਾ ਹੈ। ਹੁਣ easy jamabandi ਦਾ ਪੋਰਟਲ ਖੁੱਲ ਚੁੱਕਾ ਹੈ। ਇਸ ਦੇ ਵਿੱਚ ਦੇਖੋ, WhatsApp ਤੇ ਜਮਾਂਬੰਦੀ ਨੰਬਰ 1 ਦੇ ਉੱਪਰ ਲਿਖਿਆ ਆ ਰਿਹਾ, ਫਿਰ ਵਿਰਾਸਤ ਦਾ ਇੰਤਕਾਲ, ਵਸੀਕੇ ਦੇ ਆਧਾਰ ਤੇ ਇੰਤਕਾਲ, farad ਬਦਰ, ਰਪਟ, ਸਬਸਕ੍ਰਿਪਸ਼ਨ, ਕਈ ਸਾਰੀ ਸਹੂਲਤਾਂ ਤੁਹਾਨੂੰ ਮਿਲ ਰਹੀਆਂ ਹੈ। ਆਪਾਂ ਆਪਣੀ farad ਕੱਢਣੀ ਸਿੱਖ ਰਹੇ ਹਾਂ, ਤਾਂ ਇਸ ਦੇ ਲਈ ਪਹਿਲੇ ਹੀ ਖਾਨੇ ਤੇ ਲਿਖਿਆ ਹੋਇਆ WhatsApp ਤੇ ਜਮਾਂਬੰਦੀ, ਆਪਾਂ ਇਸ ਦੇ ਉੱਪਰ ਕਲਿੱਕ ਕਰ ਲੈਣਾ ਹੈ। ਹੁਣ ਦੇਖੋ, farad ਦੀ ਲਿਖਿਆ ਹੋਇਆ ਡਿਜੀਟਲ ਦਸਤਖਤ ਵਾਲੀ farad ਦੀ ਕਾਪੀ ਵੀ ਇੱਥੋਂ ਮਿਲ ਜਾਵੇਗੀ। ਹੁਣ ਚਾਰ ਆਪਸ਼ਨਾਂ ਦਿੱਤੀਆਂ ਹੋਈਆਂ: ਮਾਲਕ ਦੇ ਨਾਮ ਦੇ ਮੁਤਾਬਕ, ਖੇਵਟ ਦੇ ਮੁਤਾਬਕ, ਖਤੌਨੀ ਨੰਬਰ ਮੁਤਾਬਕ, ਖਸਰੇ ਮੁਤਾਬਕ। ਤੁਹਾਨੂੰ ਜੇਕਰ ਖੇਵਟ, ਖਤੌਨੀ, ਖਸਰਾ ਨੰਬਰ ਨਹੀਂ ਪਤਾ, ਤਾਂ ਤੁਸੀਂ ਮਾਲਕ ਦਾ ਨਾਮ ਭਰ ਕੇ ਵੀ ਇਸ ਨੂੰ ਕੱਢ ਸਕਦੇ ਹੋ। ਸੋ ਆਪਾਂ ਮਾਲਕ ਦੇ ਨਾਮ ਦੇ ਉੱਪਰ ਆਪਣੀ farad ਕੱਢਣੀ ਹੈ, ਤਾਂ ਆਪਾਂ ਮਾਲਕ ਦੇ ਨਾਮ ਵਾਲੇ ਪਹਿਲੇ ਖਾਨੇ ਦੇ ਉੱਪਰ ਕਲਿੱਕ ਕਰ ਲਵਾਂਗੇ। ਉਸ ਤੋਂ ਬਾਅਦ ਦੇਖੋ ਤੁਸੀਂ, ਇੱਥੇ ਲਿਖਿਆ ਹੋਇਆ ਜ਼ਿਲ੍ਹਾ, ਤਹਿਸੀਲ ਚੁਣਨੀ ਹੈ, ਪਿੰਡ ਚੁਣਨੀ ਹੈ ਤੇ ਸਾਲ ਚੁਣਨਾ ਹੈ। ਆਪਾਂ ਇਹ ਸਾਰੇ ਆਪਸ਼ਨਾਂ ਨੂੰ ਪਹਿਲਾਂ ਭਰ ਲਵਾਂਗੇ ਅਤੇ ਫਿਰ ਹੇਠਾਂ ਚੁਣੋ ਵਾਲਾ ਆਪਸ਼ਨ ਦੇ ਉੱਪਰ ਚਲੇ ਜਾਵਾਂਗੇ। ਹੁਣ ਇਸ ਖਾਨੇ ਦੇ ਵਿੱਚ ਜਾ ਕੇ ਆਪਾਂ ਮਾਲਕ ਦਾ ਨਾਮ ਭਰਨਾ, ਜਿਸ ਦੇ ਨਾਮ ਦੇ ਉੱਪਰ ਅਸੀਂ ਕੋਈ land record ਵਾਲੀ farad ਕਢਾਣੀ ਹੈ। ਪੰਜਾਬੀ ਦੇ ਵਿੱਚ ਇੱਥੇ ਭਰ ਕੇ ਅਸੀਂ ਮਾਲਕ ਵੇਖੋ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ। ਤਾਂ ਫਿਰ ਹੁਣ ਇੱਥੇ ਕਈ ਸਾਰੇ ਨਾਮ ਸੇਮ ਨਾਮ ਸ਼ੋਅ ਕਰਨਗੇ, ਕਿਉਂਕਿ ਇੱਕ ਨਾਮ ਦੇ ਕਈ ਵਿਅਕਤੀ ਹੋ ਸਕਦੇ ਆ। ਅਤੇ ਜਦੋਂ ਪਿਤਾ ਦਾ ਨਾਮ ਮੈਚ ਕਰ ਜਾਵੇਗਾ, ਤਾਂ ਫਿਰ ਤੁਸੀਂ ਉਸ ਆਪਸ਼ਨ ਦੇ ਸੱਜੇ ਹੱਥ ਜਾਣਾ ਹੈ। ਸੱਜੇ ਹੱਥ ਜਾ ਕੇ ਤੁਸੀਂ ਸਿਲੈਕਟ ਦੇ ਉੱਪਰ ਕਲਿੱਕ ਕਰ ਦੇਣਾ ਹੈ। ਇੱਥੇ ਨਾਮ ਲਿਖਿਆ ਆਵੇਗਾ, ਪਿਤਾ ਦਾ ਨਾਮ ਲਿਖਿਆ ਆਵੇਗਾ ਅਤੇ ਦਾਦੇ ਦਾ ਨਾਮ ਵੀ ਲਿਖਿਆ ਆਵੇਗਾ ਅਤੇ ਖੇਵਟ ਨੰਬਰ ਵੀ ਲਿਖੇ ਆਣਗੇ। ਤੁਸੀਂ ਇਹਨਾਂ ਦੇ ਵਿੱਚੋਂ ਜੇਕਰ ਇੱਕ ਤੋਂ ਵਧੇਰੇ ਖੇਵਟ ਹੈਗੀ ਹੈ, ਤੁਸੀਂ ਜਿਹੜੀ ਖੇਵਟ ਦੀ farad ਕਢਵਾਉਣੀ ਚਾਹੁੰਦੇ ਹੋ, ਤੁਸੀਂ ਉਸ ਨੂੰ ਸਿਲੈਕਟ ਕਰ ਸਕਦੇ ਹੋ। ਜੇਕਰ ਇੱਥੇ ਇੱਕ ਹੀ ਖੇਵਟ ਹੈਗੀ ਹੈ, ਤਾਂ ਫਿਰ ਤੁਸੀਂ ਸਿਲੈਕਟ ਵਾਲੇ ਖਾਨੇ ਨੂੰ ਵੀ ਸਿਲੈਕਟ ਕਰ ਲੈਣਾ ਅਤੇ ਖੇਵਟ ਨੂੰ ਵੀ ਸਿਲੈਕਟ ਕਰ ਲੈਣਾ। ਅਤੇ ਉਸ ਤੋਂ ਬਾਅਦ ਹੇਠਾਂ ਜਾ ਕੇ ਇੱਥੇ ਕੈਪਚਾ ਦਰਜ ਕਰਨਾ, ਜਿਹੜਾ ਕੈਪਚਾ ਇੱਥੇ ਨਜ਼ਰ ਆ ਰਿਹਾ ਹੈ। ਕੈਪਚਾ ਦਰਜ ਕਰਕੇ ਤੁਸੀਂ ਰਿਪੋਰਟ ਦੇਖੋ ਦੇ ਉੱਪਰ ਕਲਿੱਕ ਕਰ ਲੈਣਾ ਹੈ। ਹੁਣ ਇੱਥੇ ਲਿਖਿਆ ਆਵੇਗਾ ਕਿ ਤੁਸੀਂ ਡਿਜੀਟਲ ਹਸਤਾਖਰ ਕਾਪੀ ਚਾਹੁੰਦੇ ਹੋ। ਜੇਕਰ ਤੁਸੀਂ ਡਿਜੀਟਲ ਹਸਤਾਖਰ ਵਾਲੀ ਕਾਪੀ ਚਾਹੁੰਦੇ ਹੋ, ਤਾਂ ਯੈਸ ਕਰ ਸਕਦੇ ਹੋ। ਜੇਕਰ ਡਿਜੀਟਲ ਹਸਤਾਖਰ ਵਾਲੀ ਕਾਪੀ ਤੁਹਾਨੂੰ ਨਹੀਂ ਚਾਹੀਦੀ, ਤੁਸੀਂ ਜਸਟ ਵੈਸੇ ਹੀ ਰਿਕਾਰਡ ਦੇਖਣਾ ਹੈਗਾ, ਤਾਂ ਫਿਰ ਤੁਸੀਂ ਨਹੀਂ ਕਰ ਸਕਦੇ ਹੋ। ਹੁਣ ਜੇਕਰ ਡਿਜੀਟਲ ਹਸਤਾਖਰ ਵਾਲੀ ਕਾਪੀ ਚਾਹੁੰਦੇ ਹੋ, ਤਾਂ ਯੈਸ ਦੇ ਉੱਪਰ ਕਲਿੱਕ ਕਰਾਂਗੇ।
ਤਾਂ ਫਿਰ ਇੱਥੇ ਬਿਨੈਕਾਰ ਦਾ ਨਾਮ, ਬਿਨੈਕਾਰ ਦਾ ਮੋਬਾਈਲ ਨੰਬਰ, ਬਿਨੈਕਾਰ ਦੀ ਈਮੇਲ ਐਡਰੈਸ ਸਾਨੂੰ ਭਰਨੀ ਪਵੇਗੀ। ਇਹ ਤਿੰਨੋਂ ਚੀਜ਼ਾਂ ਭਰਨ ਤੋਂ ਬਾਅਦ ਤੁਸੀਂ ਹੇਠਾਂ ਦੇਖੋਗੇ ਕਿ farad ਕਿਸ ਤਰ੍ਹਾਂ ਪ੍ਰਾਪਤ ਕਰਨਾ ਚਾਹੁੰਦੇ ਹੋ। WhatsApp ਦੇ ਉੱਪਰ ਲੈਣੀ ਹੈ, ਈਮੇਲ ਦੇ ਉੱਪਰ ਲੈਣੀ ਹੈ ਕਿ ਡਾਊਨਲੋਡ ਕਰਨੀ ਹੈ। ਤੁਸੀਂ ਉਪਰੋਕਤ ਵਿੱਚੋਂ ਕਿਸੇ ਇੱਕ ਜਾਂ ਸਾਰਿਆਂ ਦੀ ਚੋਣ ਵੀ ਕਰ ਸਕਦੇ ਹੋ ਅਤੇ ਇੱਥੇ ਜਮ੍ਹਾਂ ਕਰੋ ਦੇ ਉੱਪਰ ਕਲਿੱਕ ਕਰ ਦੇਣਾ ਹੈ। ਹੁਣ 100 ਰੁਪਇਆ ਫੀਸ ਮੰਗੀ ਜਾ ਰਹੀ ਹੈ। ਇਹ ਫੀਸ ਭਰ ਕੇ ਤੁਸੀਂ ਡਿਜੀਟਲ ਹਸਤਾਖਰ ਵਾਲੀ ਕਾਪੀ ਕਢਵਾ ਸਕਦੇ ਹੋ। ਜੇਕਰ ਤੁਸੀਂ ਮੁਫਤ ਦੇ ਵਿੱਚ ਕਾਪੀ ਕਢਵਾਉਣੀ ਹੈ, ਤਾਂ ਫਿਰ ਤੁਸੀਂ ਡਿਜੀਟਲ ਹਸਤਾਖਰ ਤੋਂ ਬਿਨਾਂ ਵਾਲੀ ਕਾਪੀ ਵੀ ਲੈ ਸਕਦੇ ਹੋ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਅਤੇ ਇਹ ਵੀਡੀਓ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ, ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਦੋਸਤੋ, ਫੇਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।